ਆਕੇ ਜਿਆਦਾ ਅੰਦਰ ਤੋਂ ਕੁਝ ਕਰਦੇ ਜਿਵੇਂ ਵਿਆਹ ਦੀ ਦੇਖ ਕੇ ਚਲਾਉਂਦੇ ਤੇ ਅੱਛੇ ਵੀ ਧਿਆਨ ਦੇ ਵਿੱਚ ਆਇਆ ਇੱਕ ਤੋਂ ਪਹਿਲਾਂ ਵੀ ਜਿਹੜੀ 2 ਦਿਨ ਪਹਿਲਾਂ ਵੀ ਕੁਝ ਪਰਚੇ ਦਰਜ ਕੀਤੇ ਗਏ ਜਿਹੜੇ ਬੰਦੇ ਬਿਨਾਂ ਲਾਇਸੈਂਸ ਤੋਂ ਜਾਂ ਇਹਨਾਂ ਨੇ ਪਟਾਕੇ ਰੱਖੇ ਹੋਏ ਉਹ ਸੀ ਕੇਸਸ ਤੋਂ ਕੀਤੇ ਹਨ ਅਨੁਕਲ ਲੋੜ ਤੇ ਆਇਆ ਚਾਹੀਦਾ ਛੋਟੇ ਛੋਟੇ ਕਿੰਤੇ ਲੋਕ ਦੁਕਾਨਦਾਰੀ ਕਰਦੇ ਹੋ ਆਪਣੇ ਦੁਕਾਨਾਂ ਦੇ ਬਾਹਰ ਰੱਖ ਕੇ ਉਹ ਜਿਹੜੇ ਪਟਾਕੇ ਵੇਚ ਰਹੇ ਉਹਨਾਂ ਨੂੰ ਹਦਾਇਤ ਕੀਤੀ ਜਾਊਗੀ ਕਿ ਜਿਹੜੀ ਅਲੋਕੇਟਡ ਜਗ੍ਹਾ ਹੈ ਉਹ ਉੱਥੇ ਜਾ ਕੇ ਉੱਥੇ ਆਵਦੀ ਉਹ ਦੁਕਾਨਦਾਰੀ ਪਟਾਕਿਆਂ ਦੀ ਕਰ। ਸਭ ਦੇਖਿਆ ਜਾ ਰਿਹਾ ਹੈ ਕਿ ਛੋਟੀਆਂ ਦੁਕਾਨਾਂ ਨੂੰ ਜਿਹਨਾਂ ਪਟਾਕੇ ਬਾਹਰ ਲਾਏ ਨੇ। ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਪਟਾਕੇ ਕਿੰਨੇ ਆ ਕਿਉਂ ਲਾਏ ਬਿਨਾ ਸਰਪੋ। ਉਹ ਵਰ ਨਾਮਲੀ ਭਾਈ ਬੰਦਿਆਂ ਦੇ ਨਾਮ ਲੈ ਕੇ ਦੱਸ ਰਹੇ ਸਾਨੂੰ ਉਹਨਾਂ ਨੇ ਕਿਹਾ। ਇਸ ਤਾਂ ਵੀ ਗੱਲ ਹੈ ਕਿ ਜਿਹੜੇ ਉਹਨਾਂ ਨੂੰ ਵੇਚਦੇ ਨੇ ਉਹ ਤਾਂ ਅੱਗੇ ਸੇ ਗਏ ਬੰਦੇ ਨੇ ਲਿਜਾ ਲੋ। ਬਟ ਜਿਹੜੀ ਉਹਨਾਂ ਨੂੰ ਅਸੀਂ ਵਾਸਤਾ ਸਾਰਿਆਂ ਨੂੰ ਸਾਡਾ ਹਸਪੈਂਡ ਕਰ ਰਹੇ ਆ ਵੀ ਉੱਥੇ ਵੀ ਅਲੋਕੇਸ਼ਨ ਬਗੈਰ ਵੀ ਅਲੋਕੇਸ਼ਨ ਕੋਈ ਨਹੀਂ ਜਾ ਕੇ ਕਿ ਪਟਾਟੇ ਬੀਚ। ਪਰ ਮੇਨ ਸਰਕਾਰ ਵੱਲੋਂ ਕੀ ਹਦਾਇਤਾਂ ਕੀਤੀਆਂ ਗਈਆਂ ਹੈ ਕਿ ਕੋਈ ਜਿਹੜੀ ਕੋਈ ਤਾਂ ਸ੍ਰੀ ਆ ਵੀ ਜਿਹੜੀ ਅਲੋਕੇਟਡ ਜਗ੍ਹਾ ਉਹਨਾਂ ਨੂੰ ਅਲੋਕੇਟਡ ਜਗ੍ਹਾ ਦੇ ਉੱਤੇ ਹੀ ਜਾ ਕੇ ਵੇਚ ਸਕਦੇ ਹੋ ਉਹਨਾਂ ਨੂੰ ਹਦਾਇਤ ਕਰਦੇ ਨੇ ਸਾਡਾ। ਬਗੈਰਲੇ ਸਾਲਾ ਨਹੀਂ ਵੇਚ ਸਕਦਾ ਬਿਲਕੁਲ। ਮੈਂ ਤੁਹਾਨੂੰ ਦੱਸਿਆ ਜੀ ਅਲੋਕੇਟਡ ਜਗ੍ਹਾ ਇਸ ਡੀਮ ਦਫ਼ਤਰ ਤੋਂ ਉਹਨਾਂ ਨੂੰ ਮਿਲਦੀ ਹੈ ਪਰਮਾਨ ਦੀ ਮਿਲਦੀ ਹੈ ਤਾਂ ਹੀ ਕਰਕੇ ਵਿੱਚ। ਥੈਂਕ ਯੂ। ਜਿਹੜੀਆਂ ਦੁਕਾਨਾਂ ਵਾਲੇ ਜਿਹੜਾ ਲਾ